ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰੇ।
ਕੀ ਹਾਲ ਚਾਲ ਹੈ ਜੀ?
ਵਧੀਆ ਵਧੀਆ, ਠੀਕ ਠਾਕ ਜੀ।
ਠੀਕ ਹੈ ਜੀ। ਤੇ
ਮੋਬਾਈਲ ਨੰਬਰ 9815547787, ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ। ਟਰਾਲੀ ਆਪਾਂ 13 6.5 ਸੇਲ ਕਰਨੀ ਆ।
ਠੀਕ ਆ। ਠੀਕ ਹੈ ਜੀ।
ਟਰਾਲੀ ਦਾ ਵਜਨ ਹੋਊਗਾ 15 ਕੁਇੰਟਲ ਦੇ ਲਾਗੇ।
ਹਾਂਜੀ।
ਟਾਇਰ ਲਾ ਲੇ 20 ਪੈਸੇ, ਟਾਇਰ ਲਾ ਲੇ 30 ਪੈਸੇ।
ਕਾਰਡ ਕੱਢਦੇ ਆ।
ਕਾਰਡ ਕੱਢਦੇ, 2 ਕਿੱਲਿਆਂ ਦਾ ਝੋਨਾ ਪੈਂਦਾ। ਫੋਨ ਉਹ ਲਾਵੇ, ਸਵਾਦ ਲੈਣ ਵਾਲਾ ਫੋਨ ਨਾ ਲਾਵੇ। 90,000 ਰੁਪਏ ਦੀ ਦੇਣੀ ਆ।
ਹਾਂ।
ਇੱਕ ਘੱਟ 90 ਵਾਲਾ ਵੀ ਨਾ ਲਾਵੇ।
99,000 ਵਾਲਾ ਵੀ ਫੋਨ ਨਾ ਲਾਵੇ।
99,000 ਵਾਲਾ ਵੀ ਨਾ ਲਾਵੇ।
ਕਿਉਂ ਜਿਹਨੇ 99,000 ਲਾ ਕੇ, 85 ਲਾ ਕੇ ਸਵਾਦ ਸੂਦ ਹੀ ਲੈਣਾ ਉਹਨੇ।
ਮੈਂ ਕਿਹਾ ਵੀ ਖਹਿਬਾਜੀ ਕਰਨ ਵਾਲਾ ਫੋਨ ਹੀ ਨਾ ਲਾਵੇ ਤੇ ਜੇ ਆਹ ਛੇਕ ਹੈਗੇ ਆ, ਆਹ ਸਾਈਡਾਂ ਦੇ ਛੇਕ ਹੈਗੇ ਆ, ਆਹ ਮੰਨ ਕੇ ਵਿੱਚ ਨਹੀਂ ਹੈਗੀ, ਥੱਲੇ ਨਹੀਂ ਹੈਗੇ।
ਵੀ ਸਵਾਦ ਉਹਨੇ ਸਵਾਦ ਹੀ ਲੈਣਾ ਜਿਹਨੇ ਪੈਸੇ ਫੋਨ ਤੇ ਲਾਉਣੇ ਆ। ਹਾਂ, ਠੀਕ ਆ। ਕਿਰਦਾ ਨਹੀਂ ਵਿੱਚੋਂ ਕੁਛ ਵੀ।
ਆ ਕੇਰਦਾ ਨਹੀਂ, 2 ਕਿੱਲਿਆਂ ਦਾ ਝੋਨਾ ਪਊਗਾ।
ਠੀਕ ਆ। ਧੁਰਾ ਰੇਲ ਵਾਲਾ ਨਹੀਂਗਾ।
ਧੁਰਾ ਰੇਲ ਵਾਲਾ ਨਹੀਂ, ਥੱਲਿਓਂ ਪੂਰੀ ਟਰਾਲੀ ਚੰਗੀ ਵਧੀਆ ਵਾ। ਇਹ ਗੱਲ ਤਾਂ ਸਿੱਧੀ ਕਹਿਣਾ ਵੀ ਐਵੇਂ ਵੀਰ ਲਾ ਕੇ ਆਪ ਵੀ ਆਪਣਾ ਵੀ ਟਾਈਮ ਖਰਾਬ ਕਰਦੇ ਆ ਤੇ ਸਾਡਾ ਵੀ ਕਰਦੇ ਆ।
ਵਜਨ। ਹਾਂ,
ਫੋਨ ਉਹ ਲਾਵੇ, 90,000 ਰੁਪਏ ਦੀ ਦੇਣੀ ਆ, ਇੱਕ ਘੱਟ 90 ਵਾਲਾ ਵੀ ਨਾ ਲਾਵੇ।
ਠੀਕ ਹੈ ਜੀ।
ਕਿਉਂ ਵੀ ਐਵੇਂ ਟਾਈਮ ਆਪਣਾ ਵੀ ਖਰਾਬ ਕਰੋਗੇ ਤੇ ਸਾਡਾ ਵੀ ਕਰੋਗੇ। ਦੇਣੀ ਅਸੀਂ ਹੈ ਨਹੀਂ ਆ, ਸਾਡੇ ਕੋਲ ਖਲੋਤੀ ਆ।
ਜੀ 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 ਜੀ। ਇਹ ਵੱਧਦੀ ਜਾਣੀ, ਦਿਨੋਂ ਦਿਨ ਵਧਣੀ ਆ ਤਾਂ ਨੂੰ।
ਐਵੇਂ ਮੰਨ ਲਓ ਵੀ ਇਹ ਵੱਧਦੀ ਜਾਣੀ ਆ ਤੇ ਮੁੱਲ ਤਾਂ ਇੱਕ ਰੱਖਿਆ। ਵਿੱਚੋਂ ਵੀ ਵੀਰ ਫਰਸ਼ ਵਿਖਾ ਇੱਕ ਨਹੀਂ ਮੰਨ ਲਓ ਨੇ ਜਿਹਨੇ ਦੂਰੋਂ ਆਉਣਾ ਨਾ, ਐ ਚੈੱਕ ਕਰਕੇ ਤਸੱਲੀ ਕਰਕੇ, ਮੀਂਹ ਮਾਂ ਦਾ ਕਰਕੇ।
ਫਰਸ਼ ਸੋਹਣੀ ਆ ਕਿ ਆ ਮੀਂਹ ਮਾਂਹ ਦਾ ਕਰਕੇ ਥੋੜਾ ਜਿਹਾ ਪਾਣੀ ਪੂਣੀ ਖਲੋਤਾ ਰਿਹਾ।
ਬਾਕੀ ਥੱਲੇ ਛੇਕ ਹੈ ਨਹੀਂ, ਫਰਸ਼ ਬਿਲਕੁਲ ਸਾਫ਼ ਆ।
ਸਾਫ ਸੁਥਰੀ, ਸਾਈਡਾਂ ਸੂਡਾਂ ਕੋਈ ਗਲੀਆਂ ਨਹੀਂ ਗੀਆਂ।
ਸਾਈਡਾਂ ਸੂਡਾਂ ਨਹੀਂ, ਹਾਂ ਮਾੜੀਆਂ ਮੋਟੀਆਂ ਸਾਈਡਾਂ ਦੇ ਮੋਰੀਆਂ ਬਾਹਰ ਦੀ ਦੀਦੀਆਂ ਵਾ।
ਹਾਂ, ਅੰਦਰੋਂ ਨਹੀਂ ਕੋਈ ਹੈ ਵੀ ਮਜ਼ਬੂਤ ਹੈ ਕਿ
ਬਾੜ ਬੂੜ ਪੂਰੀ ਮਜ਼ਬੂਤ ਲੱਗੀ ਆ। ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ, ਅੱਗੇ ਵੀ ਦੱਸਤਾ ਵਾ। ਤੇ ਫੋਨ ਉਹ ਲਾਵੇ, ਸਾਦੀ ਹੋਕਾ।
ਸਾਦੀ ਹੁੱਕ ਵਾ, ਕੋਈ ਮੱਛੀ ਹੁੱਕ ਨਹੀਂ ਗੀ।
ਬਾਕੀ ਥੱਲੇ ਥੁੱਲੇ ਆਪੇ ਚੈੱਕ ਕਰ ਲਏ, ਅਸੀਂ ਨਹੀਂ ਮਿਣੀ ਮੁਣੀ। ਕਈ ਵਾਰਾਂ ਵੀਰ ਕਹਿੰਦੇ ਵੀ ਆਹ ਕੀ ਤੇ ਉਹ ਕੀ ਆ, ਇੱਥੇ ਲਾਗੇ ਆ ਕੇ ਚੈੱਕ ਕਰ ਲੈ ਜਿੰਨੇ ਆਉਣਾ ਆ। ਆਹ ਵਿਖਾ ਦੀਆਂ ਥੱਲਿਓਂ ਵੀ,
ਟਾਇਰ ਟੂਰ ਕਾਰਡ ਕੱਢਦੇ ਆ ਜੀ। ਤੇ ਜੇ ਕਿਸੇ ਨੇ ਨਵੇਂ ਨਵੇਂ ਟਾਇਰ ਪਾਉਣੇ ਹੋਣ ਤੇ ਆਪਣੀ ਮਰਜ਼ੀ ਨਾਲ ਪਵਾ ਸਕਦਾ ਲੈ ਜਾ ਕੇ,
ਆਹ ਵਿਖਾ ਦੀ, ਚੈਨਲ ਵਾਲੀ ਆ। ਉਹ ਜਿੱਦਾਂ ਮਰਜ਼ੀ ਭਾਵੇਂ ਵੀਰ ਤੇ ਕਈ ਵਾਰ ਓਨੇ ਦੀ ਚੀਜ਼ ਲੈ ਕੇ ਓਨੇ ਪੈਸੇ ਉੱਤੇ ਲਾ ਦਿੰਦੇ ਆ। ਦੂਜੇ ਰੇਮੇ ਆ ਸਿੰਪਲ, ਕੜੇ ਵਾਲੇ ਨਹੀਂ ਆ।
ਸਿੰਪਲ, ਕੜੇ ਵਾਲੇ ਨਹੀਂਗੇ।
ਇਹ ਚੀਜ਼ਾਂ ਤਾਂ ਦੱਸਦੇ ਆ, ਐਵੇਂ ਟਾਈਮ ਖਰਾਬ ਕਰਨਗੇ ਸਾਡਾ।
ਠੀਕ ਆ ਜੀ, ਲਾ ਲਿਓ ਫੋਨ, ਦਿਲ ਕੀਤਾ ਫੋਨ ਲਾ ਲਿਓ, ਨਾ ਕੀਤਾ ਤੇ ਕੋਈ ਚੱਕਰ ਨਹੀਂਗਾ ਜੀ।
ਆ ਕੋਈ ਗੱਲ ਨਹੀਂ, ਸਾਡੇ ਕੋਲ ਖਲੋਤੀ, ਅਸੀਂ ਫੇਰ ਵੀਡੀਓ ਪਾ ਦੇਣੀ ਆ,
ਹਾਂਜੀ, ਜਿਹਨੇ ਲੈਣੀ ਉਹਨੇ ਆਪੇ ਆ ਜਾਣਾ ਵਾ।
ਉਹਨੇ ਆਪੇ ਆ ਜਾਣਾ।
ਠੀਕ ਆ ਜੀ, ਕਰ ਦਿਓ ਫੋਨ ਜੀ।